ਜੈ ਗੰਢੇ ਵਾਲੇ ਬਾਬੇ ਦੀ ਜੈ। ਆ ਜੇ ਕੋਈ ਗਾਹਕ, ਗੱਲਾ ਵੀ ਖਾਲੀ ਅੱਜ ਤਾਂ, ਕੋਈ ਆਈ ਨਹੀਂ, ਸੰਗਤ ਹੀ ਨਹੀਂ ਆਈ। ਪਤਾ ਨਹੀਂ ਕਿੱਧਰ ਨੂੰ ਚਲੇ ਗਏ ਸਾਰੇ। ਗੰਢੇ ਵੀ ਮੇਰੇ 19 ਪਏ ਆ ਗਏ, ਗੰਢੇ ਵੀ ਨਹੀਂ ਵਧੇ। ਆ ਜੇ ਕੋਈ ਸੰਗਤ ਆ ਜੇ। ਅੱਜ ਨਾ ਕੋਈ ਗਾਹਕ ਆਉਂਦਾ, ਨਾ ਕੋਈ ਸਾਜੀ ਆਇਆ, ਨਾ ਕੋਈ ਚੇਲਾ ਆਇਆਗਾ। ਬਾਬੇ ਤਾਂ ਰਹਿ ਗਏ ਇਕੱਲੇ। ਹੁਣ ਫਿਰ ਬਾਬੇ ਵੀ ਕਰਨ ਕੀ ਇਕੱਲੇ? ਚੱਲ ਫਿਰ ਆਪਾਂ ਵੀ ਤਾਂ ਹਿਮਾਲਿਆ ਨੂੰ ਚੱਲੇ।
ਗੰਢਿਆਂ ਵਾਲੇ ਬਾਬੇ ਦੀ ਜੈ।
ਜੈ ਹੋ, ਜੈ ਹੋ। ਹਾਂ ਬੀਬਾ, ਕਿਵੇਂ ਆਏ ਹੋ?
ਬਾਬਾ ਜੀ, ਘਰ ਦੇ ਕੰਮਕਾਰ ਬਾਰੇ। ਇੱਕ ਸਾਡਾ ਪੱਖਾ ਬੰਦ ਹੋਇਆ ਤੇ ਇੱਕ ਕੂਲਰ ਮੱਚ ਗਿਆ।
ਠੀਕ ਆ। ਤੇ ਪਹਿਲਾਂ ਮੈਨੂੰ ਐਂ ਦੱਸ, ਤੁਹਾਡੇ ਭੱਠੇ ਵਾਲੇ ਬਾਬੇ ਦੇ ਕੌਣ ਜਾਂਦਾ ਹੈਗਾ?
ਸਾਡੇ ਤਾਂ ਕੋਈ ਨਹੀਂ ਗਿਆ ਬਾਬਾ ਜੀ।
ਸਾਡੇ ਵੀ ਨਹੀਂ ਕੋਈ ਜਾਂਦਾ, ਚੱਕਰ ਹੀ ਇਹ ਹੈਗਾ। ਪ੍ਰੋਬਲਮ ਆ ਗਈ ਨਿਗਾਹ 'ਚ?
ਨਹੀਂ ਬਾਬਾ ਜੀ, ਸਾਡੇ ਤਾਂ ਸਾਰਿਆਂ ਨੂੰ ਵਧੀਆ ਦੀਂਹਦਾ ਟੱਬਰ ਦੇ ਵਿੱਚ, ਸਾਡੇ ਤਾਂ ਕਿਸੇ ਤੇ ਕੋਈ ਪ੍ਰੋਬਲਮ ਨਹੀਂ ਆਈ ਨਿਗਾਹ 'ਚ।
ਠੀਕ ਹੈ। ਤੇ ਘਰਾਂ 'ਚ ਕੋਈ ਜਸਵੀਰ ਕੌਰ ਹੈ?
ਨਹੀਂ ਬਾਬਾ ਜੀ, ਸਾਡੇ ਘਰੇ ਤਾਂ ਹੈ ਨਹੀਂ ਗੀ ਕੋਈ, ਤੇ ਗੁਆਂਢਣ ਹੈਗੀ ਇੱਕ ਸਾਡੀ ਜਸਵੀਰ ਕੌਰ।
ਠੀਕ ਆ। ਤੇ ਘਰਾਂ 'ਚ ਨਹੀਂ ਗੀ ਤੁਹਾਡੇ ਕੋਈ?
ਨਹੀਂ ਬਾਬਾ ਜੀ, ਸਾਡੇ ਪਰਿਵਾਰ 'ਚ ਨਹੀਂ ਹੈਗੀ, ਘਰੇ ਨਹੀਂ ਹੈਗੀ ਸਾਡੇ।
ਠੀਕ ਆ। ਤੇ ਫਿਰ ਤੁਹਾਨੂੰ ਘਰੇ ਕੋਈ ਚੀਜ਼ ਮਿਲੀ ਐ ਇਦਾਂ ਦੀ ਕੋਈ?
ਨਹੀਂ ਬਾਬਾ ਜੀ, ਕੁਛ ਨਹੀਂ ਮਿਲਿਆ ਗਾ।
ਠੀਕ ਆ। ਤੇ ਫਿਰ ਹੋਰ ਤੁਹਾਨੂੰ ਕੀ ਪ੍ਰੋਬਲਮ ਆ ਰਹੀ ਆ?
ਬਸ ਦੱਸੀ ਤਾਂ ਹੈਗੇ ਬਾਬਾ ਜੀ ਵੀ ਕੰਮ
ਨਹੀਂ, ਬਲਜੀਤ ਨਾਂ ਦਾ ਮੁੰਡਾ ਹੋਊਗਾ?
ਨਹੀਂ ਬਾਬਾ ਜੀ, ਸਾਡੇ ਹੈ ਨਹੀਂਗਾ ਕੋਈ ਵੀ ਬਲਜੀਤ ਨਾਮ ਦਾ ਜੀ।
ਬਲਜੀਤ ਨਾਂ ਦਾ ਵੀ ਨਹੀਂਗਾ। ਤੇ ਤੁਹਾਡੇ ਪਿੰਡ 'ਚ ਕੋਈ ਚੱਕੀ ਹੋਣੀ ਆ?
ਨਹੀਂ ਬਾਬਾ ਜੀ, ਸਾਡੇ ਕੋਈ ਚੱਕੀ ਨਹੀਂ ਹੈਗੀ ਪਿੰਡ 'ਚ, ਸਾਡਾ ਪਿੰਡ ਹੀ ਇੰਨਾ ਛੋਟਾ ਗਾ।
ਫਿਰ ਤੁਹਾਡੇ ਪਿੰਡ ਦੇ ਆਟਾ ਕਿੱਥੋਂ ਖਾਂਦੇ ਆ, ਚੱਕੀ ਨਹੀਂ ਗੀ?
ਪਰਚੂਨ ਦੀ ਦੁਕਾਨ ਵੀ ਨਹੀਂ ਹੈਗੀ, ਨਾਲ ਦੇ ਪਿੰਡ 'ਚ ਆ ਬਾਬਾ ਜੀ, ਉੱਥੋਂ ਪਿਹਾ ਕੇ ਲਿਆਉਂਦੇ ਆ ਸਾਰੇ ਜਾਣੇ।
ਅੱਛਾ, ਦੂਰ ਜਾਂਦੇ ਹੋ ਆਟਾ ਵੀ ਲੈਣ?
ਹਾਂਜੀ ਬਾਬਾ ਜੀ।
ਫਿਰ ਪਰਚੂਨ ਦੀ ਦੁਕਾਨ ਵੀ ਨਹੀਂ ਹੈਗੀ?
ਨਹੀਂ ਬਾਬਾ ਜੀ।
ਤੁਹਾਡੇ ਬਲਜੀਤ ਨਾਂ ਦਾ ਮੁੰਡਾ ਵੀ ਨਹੀਂ ਹੈਗਾ?
ਨਹੀਂ ਬਾਬਾ ਜੀ।
ਇਹਦਾ ਕੰਮ ਟੇਢਾ ਆ। ਤੇ ਹੁਣ ਬੀਬਾ ਤੈਨੂੰ ਮੈਂ ਕੀ ਕਹਾਂ ਹੁਣ, ਤੂੰ ਤਾਂ ਕੋਈ ਗੱਲ ਦਾ ਰਾਹ ਹੀ ਨਹੀਂ ਪਾਉਂਦੀ ਸਾਡੀ ਗੱਲ ਕੋਈ।
ਬਾਬਾ ਜੀ, ਜਿਹੜੀ ਗੱਲ ਹੈਗੀ ਉਹ ਆਪਾਂ ਤੁਹਾਨੂੰ ਦੱਸੀ ਜਾਂਦੇ ਹਾਂ।
ਚੱਲ ਤੁਸੀਂ ਜਾ ਕੇ ਨਾ ਗੌਰ ਕਰਿਓ, ਤੁਹਾਡੇ ਨਾਲ ਜਸਵੀਰ ਨਾਂ ਦੀ ਕੁੜੀ ਵੀ ਹੈਗੀ ਆ ਤੇ ਬਲਜੀਤ ਨਾਂ ਦਾ ਮੁੰਡਾ ਵੀ ਹੈਗਾ।
ਨਹੀਂ ਬਾਬਾ ਜੀ, ਤੁਹਾਨੂੰ ਪੁੱਛ ਹੀ ਨਹੀਂ ਦੇਣੀ ਆਉਂਦੀ।
ਸਾਡੇ ਤੋਂ ਬਹੁਤ ਦੂਰ ਦੂਰ ਆਉਂਦੇ ਨੇ, ਜਰਮਨਾਂ ਚ ਆਉਂਦੇ ਨੇ ਬੰਦੇ, ਬਾਹਰ ਫੋਰਨ ਕੰਟਰੀ ਚ ਆਉਂਦੇ ਨੇਗੇ।
ਪੁੱਛ ਹੀ ਨਹੀਂ ਦੇਣੀ ਆਉਂਦੀ ਤੁਸੀਂ।
ਆਨਲਾਈਨ।
ਬਾਬਾ, ਤੈਨੂੰ ਪੁੱਛ ਦੇਣੀ ਹੀ ਨਹੀਂ ਆਉਂਦੀ।
ਉਹ ਮੇਰੇ ਕੋਲ ਤਾਂ ਬਹੁਤ ਦੂਰੋਂ ਦੂਰੋਂ ਬੰਦੇ ਆਉਂਦੇ ਆ।
ਆਉਂਦੇ ਹੋਣਗੇ ਬਾਬਾ, ਪਰ ਮੇਰੇ ਤਾਂ ਕੋਈ ਗੱਲ ਰਾਹ ਸਿਰ ਪਾਈ
ਉਹ ਬੀਬਾ, ਆਪ ਵੀ ਰਾਹ ਪਾਓ ਗੱਲ।
ਨਹੀਂ ਬਾਬਾ, ਲੰਡੂ ਬਾਬਾ ਤੂੰ ਤਾਂ ਹੈ ਨਹੀਂ ਕੰਮ ਦਾ ਬਾਬਾ। ਚੱਲ।
ਹਿਮਾਲਿਆ ਪਰ ਤਪੱਸਿਆ ਕਰਕੇ ਆਇਆ ਚੰਗਾ ਭਰਾ, ਪ੍ਰਸਾਦ ਲੈ ਆ ਭਾਈ।
ਨਹੀਂ, ਨਹੀਂ ਬਾਬਾ। ਨਹੀਂ ਬਾਬਾ, ਰੱਖ ਲੈ ਗੰਢੇ, ਸਾਡੇ ਖੇਤਾਂ 'ਚ ਬਥੇਰੇ ਹੋਏ ਪਏ ਨੇ, ਲੈ ਆਈਂ।
ਉਹ ਬਾਹਰਲੀ ਕੰਟਰੀ ਚੋਂ ਆਏ ਨੇ ਪਿਆਜ਼।
ਨਹੀਂ ਨਹੀਂ ਬਾਬਾ, ਤੂੰ ਰੱਖ ਆਪਦੇ ਗੰਢੇ ਬਸ।
ਉਹ ਸਬਜ਼ੀ 'ਚ ਪਾ ਕੇ ਖਾ ਲਿਓ।
ਗੰਡੇ ਵਾਲੇ ਬਾਬੇ ਦੀ ਜੈ।
ਹੋਰ ਭਗਤਾ ਕਿੱਥੇ ਰਹਿ ਗਿਆ ਸੀ? ਬੜਾ ਲੇਟ ਹੋ ਗਿਆ।
ਠੀਕ ਆ। ਉਹ ਬਾਬਾ ਜੀ ਅੱਜ ਹੀ ਟ੍ਰੈਫਿਕ 'ਚ ਫਸ ਗਿਆ ਸੀਗਾ ਜੀ।
ਟ੍ਰੈਫਿਕ ਯਾਰ, ਇੱਥੇ ਤਾਂ ਬੜਾ ਔਖਾ ਕੰਮ ਹੋ ਗਿਆ ਸੀਗਾ।
ਕਿਵੇਂ ਜੀ?
1 ਰੁਪਿਆ ਵੀ ਨਹੀਂ ਬਣਿਆ ਅੱਜ।
ਅੱਛਾ ਜੀ।
ਇੱਕ ਕੋਈ ਬੀਬਾ ਆਈ ਸੀਗੀ ਤੇ ਉਹਦਾ ਬੇਇੱਜ਼ਤੀ ਕਰਕੇ ਵਾਗੀ ਮੇਰੀ, ਕਹਿੰਦੀ ਲੜੂ ਬਾਬਾ ਤੂੰ ਤਾਂ ਉਦੋਂ ਮਾਲ ਦੀ ਕੀ ਗੱਲ ਹੀ ਨਹੀਂ ਯਾਰ, ਹੁਣ ਤਾਂ ਕੋਈ ਆਇਆ ਹੀ ਨਹੀਂਗਾ, ਚੇਲਾ ਹੀ ਨਹੀਂ ਆਇਆ ਕੋਈ।
ਹਾਂਜੀ। ਬੇਇੱਜ਼ਤੀ ਕਰਕੇ? ਅੱਛਾ, ਮਾਲ ਮੂਲ ਖਾਧਾ ਹੋਣਾ ਤੁਸੀਂ ਅੱਜ। ਖਾਣਾ ਮਾਲ ਖਾਣਾ ਹੈ?
ਫਿਰ ਮਾਲ ਚੱਲ ਬਾਅਦ ਚ ਖਾਵਾਂਗੇ, ਹੁਣ ਦੇਖਦਾ ਕੋਈ ਆਉਂਦਾ ਹੋਊਗਾ ਹਨਾ।
ਠੀਕ ਹੈ ਜੀ। ਹਾਂਜੀ, ਹੋਰ ਬਾਬਾ ਜੀ?
ਤੇ ਉਹਦਾ ਗੰਢੇ ਵੀ ਲੈ ਗਈ, ਮੈਂ ਤਾਂ ਗੰਢੇ ਵੀ ਕਹਿੰਦੇ, ਮੈਂ ਕਿਹਾ ਜਰਮਨ ਤੋਂ ਮੰਗਾਇਆ ਗੰਢੇ।
ਅੱਛਾ, ਲੈ ਕੇ ਨਹੀਂ ਗਈ ਪ੍ਰਸ਼ਾਦ?
ਹੋਰ ਯਾਰ ਗੰਢੇ ਵੀ ਸੱਟ ਗਈ ਇੱਥੇ ਹੀ।
ਓਹੋ, ਚਲ ਕੋਈ ਨਾ, ਆ ਗਈ ਬੀਬੀ, ਆ ਗਈ ਬੀਬੀ, ਇੱਧਰ ਪਾਓ, ਬੀਬੀ ਆ ਗਈ।
ਮੈਂ ਕਿਹਾ ਸਬਜ਼ੀ ਚ ਪਾਏ ਖਾ ਲਈ ਦੋ ਗੰਢੇ ਹੈ। ਹਾਂ,
ਜੈ ਗੰਡੇ ਵਾਲੇ ਬਾਬਾ।
ਜੈ ਹੋ ਬਾ, ਜੈ ਹੋ, ਜੈ ਹੋ ਬਾ, ਜੈ ਹੋ। ਇਹ ਕੀ ਲੈ ਗਈ ਮਾਤਾ?
ਜਿਹੜਾ ਕੋਈ ਚੜਦਾ ਬਾਬਾ ਜੀ ਤੁਹਾਡੀ ਜਗ੍ਹਾ ਤੇ ਉਹੀ ਲੈ ਕੇ ਆਈ ਆਂ।
ਇਹਦਾ ਮਾਤਾ ਗੰਢੇ, ਇਹਦਾ ਗੰਢੇ ਵਾਲੇ ਮਰੇ ਜੇ ਨੇ ਵਿਚਾਰੇ। ਇਹਨਾਂ ਨੂੰ ਕੀ ਠੰਡ ਠੰਡ ਲੱਗ ਗਈ ਮੇਰੇ ਹਿਸਾਬ ਨਾਲ। ਚੇਲਾ ਦੇਖ ਕੀ ਲੱਗੀ, ਠੰਡ ਠੰਡ ਲੱਗ ਗਈ ਇਹਨਾਂ ਨੂੰ।
ਤੇ ਲੱਗਦਾ ਕੋਈ ਆ ਪ੍ਰਸ਼ਾਦ ਦੇ ਦਾਂਗੇ ਬਾਬਾ ਜੀ ਆਪਾਂ।
ਤੈਨੂੰ ਪਤਾ ਹੀ ਹੈ ਬਾਬਾ, ਗਰੀਬਾਂ ਦੇ ਤਾਂ ਇਹੋ ਜਿਹੇ ਹੁੰਦੇ ਨੇ ਗੰਢੇ ਨਿੱਕੇ।
ਚਲ
ਸਰਦਾ ਨਾਲ ਲੈ ਕੇ ਆਈ ਆ ਮਾਤਾ, ਕੋਈ ਗੱਲ
ਚਲ ਕੋਈ ਨਾ। ਫਿਰ ਮਾਤਾ ਕਿਵੇਂ ਆਏ?
ਆਹੀ ਕੰਮ ਤੋਂ ਘਰ ਬਾਰ ਬਾਰੇ ਆਈਆਂ ਬਾਬਾ।
ਅੱਛਾ ਕੀ? ਹਾਂ ਮਾਤਾ ਦੱਸੋ ਕੀ ਤਕਲੀਫ ਆ ਗਈ?
ਆਹੀ ਬਾਬਾ ਜੀ ਘਰ ਬਾਰ ਬਾਰੇ ਬਸ, ਜਿਹੜਾ ਘਰਾਂ 'ਚ ਹੁੰਦਾ ਕੋਈ ਦੁੱਖ ਤਕਲੀਫ।
ਅੱਛਾ, ਤੇ ਫਿਰ ਤੇਰੀਆਂ ਕੁੜੀਆਂ ਬਹੁਤ ਦੁਖੀ ਲੱਗਦੀਆਂ ਨੇ ਮੈਨੂੰ।
ਨਹੀਂ ਬਾਬਾ।
ਨਹੀਂ, ਸਾਨੂੰ ਦੱਸ ਰਹੇ ਨੇ ਮਗਰੋਂ, ਆਵਾਜ਼ ਆ ਰਹੀ ਹੈ ਸਾਨੂੰ।
ਨਹੀਂ ਬਾਬਾ, ਮੈਂ ਕਹਤਾ ਤੁਹਾਨੂੰ ਮੇਰੀਆਂ ਕੁੜੀਆਂ ਬਹੁਤ ਸੌਖੀਆਂ ਨੇ, ਮੇਰੇ ਜਵਾਈ ਬਹੁਤ ਚੰਗੇ ਆ।
ਇਹ ਵੀ ਗਾਹਕ ਮੈਨੂੰ ਲੱਗਦਾ ਹੋਊਗਾ ਹੈ, ਇਹ ਵੀ ਗੱਲ ਚ ਨਹੀਂ ਆਉਂਦਾ।
ਕੋਈ ਆਊ ਲੈ ਆਊ
ਨਹੀਂ ਬੀਬਾ ਤੁਸੀਂ ਦੇਖੋ, ਧਿਆਨ ਮਾਰੋ ਤੁਸੀਂ ਵੀ, ਕੁੜੀਆਂ ਬਹੁਤ ਦੁਖੀ ਨੇਗੀਆਂ।
ਧਿਆਨ ਤਾਂ ਬਾਬਾ ਜੀ ਤੁਸੀਂ ਮਾਰੋ।
ਅਸੀਂ ਤਾਂ ਜਿਵੇਂ ਸਾਨੂੰ ਆਵਾਜ਼ ਆਈ ਹੈ ਮਗਰੋਂ ਦੱਸਤਾ ਹੀ।
ਨਹੀਂ ਫਿਰ।
ਤੇ ਫਿਰ ਤੁਹਾਡੇ ਕਿਸੇ ਦਾ ਐਕਸੀਡੈਂਟ ਹੋਇਆ ਹੋਵੇ ਗੱਡੀ ਦਾ?
ਨਹੀਂ ਬਾਬਾ ਜੀ।
ਹੋਇਆ ਹੋਣਾ ਹੀ।
ਨਹੀਂ ਬਾਬਾ ਜੀ।
ਫਿਰ ਯਾਰ ਅੱਜ ਬਾਬੇ ਦਾ ਪਤਾ ਨੈਟਵਰਕ ਘੱਟ ਹੈ ਹੈਂ।
ਲੱਗਦਾ ਜੀ ਮੈਨੂੰ। ਮਾਲ ਮੂਲ ਨਾ ਛਕਿਆ ਅੱਜ।
ਹੋਰ ਯਾਰ ਪਹਿਲਾਂ ਹੀ ਗਾਹਕ ਭੱਜੇ ਲਈ ਭੱਜੂਗਾ ਹੁਣ।
ਨਹੀਂ ਨਹੀਂ ਭੱਜਣ ਦਿੰਦੇ ਆਪਾਂ।
ਐਕਸੀਡੈਂਟ ਹੋਇਆ ਗੱਡੀ ਦਾ?
ਸਾਡੇ ਗੱਡੀ ਹੈ ਨਹੀਂ ਬਾਬਾ।
ਪਹਿਲਾਂ ਹੋਣੀ ਆ।
ਪਹਿਲਾਂ ਵੀ ਹੈ ਨਹੀਂ।
ਦੇਖੋ ਬੀਬਾ ਨਿਗਾਹ ਮਾਰ ਕੇ, ਗੱਡੀ ਹੋਣੀ ਆ ਕੋਈ ਅੱਜ ਨਹੀਂ ਤਾਂ ਪਹਿਲਾਂ ਹੋਣੀ ਆ ਕੋਈ।
ਨਹੀਂ ਨਹੀਂ ਬਾਬਾ ਜੀ, ਰੇਹੜੀ ਸੀ ਸਾਡੇ, ਉਹ ਵੀ ਜਵਾਕ ਕਮਾਇਆ, ਤਿੰਨ ਟਾਇਰਾਂ ਵਾਲੀ ਰੇਹੜੀ ਸੀ।
ਫਿਰ ਉਹ ਵੀ ਤਾਂ ਗੱਡੀ ਹੁੰਦੀ ਆ ਮਾਤਾ, ਉਹਨੂੰ ਗੱਡੀ ਕਹਿੰਦੇ ਨੇਗੇ।
ਅਸੀਂ ਤਾਂ ਕਦੇ ਸੁਣਿਆ ਨਹੀਂ ਵੀ ਉਹਨੂੰ ਗੱਡੀ ਕਹਿੰਦੇ, ਰੇਹੜੀ ਕਹਿੰਦੇ ਹੁੰਦੇ ਆ ਬਾਬਾ ਉਹਨੂੰ।
ਨਹੀਂ ਸਾਡੇ ਤਾਂ ਅਸੀਂ ਗੱਡੀ ਕਹਿੰਦੇ ਅਸੀਂ ਤਾਂ ਜੀ, ਅਸੀਂ ਤਾਂ ਸਾਈਕਲ ਨੂੰ ਮੋਟਰਸਾਈਕਲ ਕਹਿ ਦਿੰਦੇ ਹੈਗੇ।
ਉਹ ਬਸ ਸਾਦਾ ਸੰਤਾਂ ਦੇ ਤੁਹਾਡੇ ਖਬਰਾਂ ਕਹੇ ਜੇ ਬੋਲ ਹੁੰਦੇ ਬਾਅਦ 'ਚ।
ਹਾਂ, ਤੇ ਫਿਰ ਤੁਹਾਡੇ ਕੀ ਗੇਟ 'ਚ ਖੰਭਾ ਹੋਣਾ ਗਾ?
ਨਹੀਂ ਬਾਬਾ।
ਹੋਊ ਮਾਤਾ ਗੇਟ 'ਚ ਖੰਭਾ?
ਨਹੀਂ ਬਾਬਾ।
ਫਿਰ ਤੁਹਾਡੇ ਬਿਜਲੀ ਕਿਵੇਂ ਆਉਂਦੀ ਹੈ ਮਾਤਾ ਘਰੇ?
ਅਸੀਂ ਤਾਂ ਪਰੇ ਗਵਾਂਢੀਆਂ ਤੋਂ ਤਾਰ ਲੈਤੀ ਆ ਬਾਬਾ, ਉਹਦੇ ਨਾਲ ਅੰਡੇ ਜੇ ਜਗਦੇ ਰਹਿੰਦੇ ਆ ਸਾਡੇ।
ਆਂਡੇ? ਅਸੀਂ ਤੁਹਾਡੇ ਤਾਂ ਬੱਲਬ ਜਗਦੇ ਜੀ, ਤੁਹਾਡੇ ਆਂਡੇ ਕਿਉਂ ਜਗੀ ਜਾਂਦੇ ਆ?
ਉਹ ਅੰਡੇ ਹੀ ਹੁੰਦੇ ਨੇ।
ਬਹੁਤ ਬਲਬਾਂ ਨੂੰ ਅੰਡੇ ਕਹਿੰਦੇ ਆ, ਪਿੰਡਾਂ ਵਾਲੇ ਅੰਡੇ ਕਿਹਾ ਜਾਂਦਾ ਬਲਬਾਂ ਨੂੰ।
ਅੱਛਾ ਠੀਕ ਆ, ਤੂੰ ਮਾੜਾ ਦੱਸ ਦਿਆ ਕਰ, ਨਵਾਂ ਕੰਮ ਚਲਾਇਆ ਨਾ ਹਨਾ, ਫਿਰ ਕੱਲ੍ਹ ਦਾ ਦਿਨ 1000 ਰੁਪਏ ਬਣ ਗਿਆ, ਅੱਜ ਤੱਕ ਕੁਛ ਨਹੀਂ ਬਣਨਾ।
ਹਾਂ, ਆਪਣੀ ਸਾਧ ਸੰਤਾਂ ਦੀ ਭਾਸ਼ਾ ਹੋਰ ਹੁੰਦੀ ਆ। ਕੋਈ ਨਾ, ਹੌਲੀ ਹੌਲੀ ਆ ਜੀ ਲੋਟ। ਕੋਈ ਨਾ, ਨਹੀਂ ਨਹੀਂ, ਆਊਗੀ ਲੋਟ, ਕਰ ਲਾਂਗੇ ਮਾਤਾ ਨੂੰ ਲੋਟ।
ਤੇ ਫਿਰ ਮਾਤਾ ਐਂ ਦੱਸੋ, ਤੁਹਾਡੇ ਚਰਨਜੀਤ ਕੌਣ ਆ ਗਈ?
ਕੋਈ ਨਹੀਂ ਹੈਗੀ ਬਾਬਾ ਜੀ।
ਨਹੀਂ ਮਾਤਾ, ਹੋਊ ਕੋਈ
ਨਹੀਂ ਬਾਬਾ ਜੀ, ਸਾਡੇ ਚਰਨਜੀਤ ਤਾਂ ਹੈ ਹੀ ਨਹੀਂ ਕੋਈ। ਅਸੀਂ ਤਾਂ ਕਿਸੇ ਦੇ ਨਹੀਂ, ਨਾ ਡੱਡੂ ਵਾਲੇ ਦੇ ਨਾ ਡੱਡਾ ਵਾਲੇ ਦੇ, ਕਿਤੇ ਨਹੀਂ ਜਾਂਦੇ।
ਤਾਂ ਹੀ ਤਾਂ ਫਿਰ ਮਾਤਾ ਤੁਹਾਡਾ ਭਲਾ ਨਹੀਂ ਹੋ ਰਿਹਾ ਨਾ। ਫਿਰ ਤੁਸੀਂ ਗੰਢੇ ਵਾਲੇ ਬਾਬੇ ਦੇ ਆਇਆ ਕਰੋ।
ਜੇ ਸਹੀ ਰਾਹ ਪਾਓਗੇ ਤਾਂ ਆ ਜਾਂਗੇ, ਜੇ ਕੋਈ ਵਧੀਆ ਲੱਗੂ ਗੱਲਬਾਤ ਤੁਹਾਡੀ।
ਨਹੀਂ ਵਧੀਆ ਲੱਗੂਗੀ ਮਾਤਾ।
ਮਾਤਾ, ਚੌਂਕੀਆਂ ਭਰਨੀਆਂ ਪੈਂਦੀਆਂ, ਨਿਗਾਹ ਫੇਰ ਵੱਜਦੀ ਹੈਗੀ, ਐ ਇੱਕਦਮ ਨਿਗਾਹ ਨਹੀਂ ਵੱਜਦੀ ਹੁੰਦੀ।
ਹਾਂ, ਦੋ ਚਾਰ ਗੱਟੇ ਪਹਿਲਾਂ ਗੰਢੇ ਦੇ ਲੈ ਕੇ ਦਿਓ ਸਾਨੂੰ।
ਗੱਡਣਾ ਹੈਗਾ, ਗਾਹਕ ਭੱਜ ਜੂਗਾ।
ਅੱਛਾ ਠੀਕ ਆ, ਚੱਲ ਦੋ ਚਾਰ ਗੰਢੇ ਲੈ ਦੇ ਜੀ।
ਚੌਂਕੀ ਭਰਨੀ ਪੈਂਦੀ ਆ ਮਾਤਾ, ਫੇਰ ਹੁੰਦਾ ਹੁਣ ਲੱਤ ਮਾ ਪੈਰ ਮੱਚਦੇ ਆ,
ਨਹੀਂ ਬਾਬਾ।
ਮੱਚਦੇ ਹੋਣਗੇ।
ਨਹੀਂ ਬਾਬਾ।
ਬੁੜੀ ਤਾਂ ਲੈਣ ਤੇ ਨਹੀਂ ਆਉਂਦੀ ਹੈ ਨਾ,
ਮਾਤਾ ਕੋਈ ਗਲਤ ਨਹੀਂ ਹੋਰ ਯਾਰ। ਫਿਰ ਮਾਤਾ ਨੂੰ ਸ਼ੂਗਰ ਹੋਣੀ ਆ, ਤੁਹਾਡੀ ਬੁੜੀ ਨੂੰ ਕੰਮ ਨਹੀਂ ਛੱਡਦੀ ਹੋਣੀ ਆ ਮਾਤਾ।
ਨਹੀਂ। ਨਹੀਂ ਬਾਬਾ ਜੀ, ਕੁਛ ਨਹੀਂ ਹੁੰਦਾ।
ਬੁੜੀ ਤਾਂ ਸਵਾਦ ਹੀ ਖਰਾਬ ਕਰੀ ਜਾਂਦੀ ਆ।
ਫਿਰ ਮਾਤਾ ਜਦੋਂ ਤੁਹਾਨੂੰ ਕੁਛ ਹੈ ਨਹੀਂ, ਫਿਰ ਸਾਡੇ ਕੋਲ ਕੀ ਕਰਨਾ ਹੈ ਉਹ?
ਬਾਬਾ, ਜਿਹੜੀ ਗੱਲ ਆ ਉਹ ਤੁਹਾਨੂੰ ਪਤਾ ਹੀ ਨਹੀਂ ਲੱਗਦਾ।
ਅਸੀਂ ਮਾਤਾ ਸਾਰੇ ਸਾਨੂੰ ਮਗਰੋਂ ਵੱਜ ਆਈ ਜਾਂਦੇ ਨੇ, ਫਿਰ ਤੁਸੀਂ ਸਾਨੂੰ ਨਹੀਂ ਰਾਹ ਪਾਉਂਦੇ ਨਾ ਗੱਲ ਕੋਈ।
ਤੁਹਾਨੂੰ ਆਵਾਜ਼ਾਂ ਉਲਟ ਸਿੱਧੀਆਂ ਆਈ ਜਾਂਦੀਆਂ ਨੇ ਨਾ, ਸਹੀ ਨਹੀਂ ਆਉਂਦੀਆਂ।
ਯਾਰ ਯਾਰ ਗੱਲ ਤਾਂ ਉਹ ਕੀ ਕਰਿਆ ਹੁਣ
ਬੁੜੀ ਲੈਣ ਤੇ ਨਹੀਂ ਆਉਂਦੀ। ਮੱਥਾ ਟਿਕਾਓ, ਪ੍ਰਸ਼ਾਦ ਦੇ ਤੋਰੋ ਪਰਾਂ, ਇਹ ਤਾਂ ਬੇਇੱਜ਼ਤੀ ਕਰੂਗਾ ਤਾਂ।
ਇਹ ਤਾਂ ਮੈਨੂੰ ਜਾਣਾ ਵੀ ਨਹੀਂ ਆ। ਤੂੰ ਦੇਖ, ਤੂੰ ਦੇਖ ਹਨਾ, ਹੋਰ ਨਾ ਕੋਈ ਚੇਲਾ ਆਇਆ ਨਾ ਕੋਈ ਹੋਰ ਆਇਆ, ਮਾਹੌਲ ਹੀ ਨਹੀਂ ਹੈਗਾ।
ਬੋਲੀ ਵੀ ਹੋਰ ਅੱਜ ਦਾ ਮਾਹੌਲ ਹੀ ਨਹੀਂ ਬਣਿਆ ਨਾ, ਅੱਜ ਤਾਂ ਸਾਜੀ ਵੀ ਨਹੀਂ ਆਇਆ ਨਾ।
ਸਾਜੀ ਇੱਕ ਮਾਤਾ ਨਹੀਂ ਆਪਣਾ ਰਾਹ ਪਾਉਂਦੀ ਕੀ ਕਰ।
ਮਾਤਾ ਤਾਂ ਲੈਣ ਤੇ ਨਹੀਂ ਆਉਂਦੀ।
ਹਾਂ, ਕੋਈ ਮਾਲ ਮੂਲੀ ਖਵਾ ਦੇ ਯਾਰ।
ਮਾਲ ਖਵਾ ਤੇ ਮਾਤਾ ਨੂੰ ਉੱਠਣ ਤੇ ਖਵਾਉਣਾ ਮਾਤਾ।
ਹੈਂ ਫਿਰ ਮਾਤਾ ਤੁਸੀਂ ਕੋਈ ਗੱਡੀ ਲੈਣੀ ਉਹ ਦਿਲ 'ਚ ਹੋਵੇ, ਤੁਹਾਡੀ ਗੱਡੀ ਲੈਣ ਦਾ ਇਰਾਦਾ ਹੋਵੇ,
ਨਹੀਂ ਬਾਬਾ।
ਤੁਹਾਡੇ ਮੁੰਡੇ ਦੇ ਕੋਈ ਦਿਲ 'ਚ ਇਰਾਦਾ ਹੋਵੇ ਗੱਡੀ ਲੈਣ ਦਾ,
ਨਹੀਂ ਬਾਬਾ।
ਕੋਈ ਮੁੰਡਾ ਮਰਿਆ ਐਕਸੀਡੈਂਟ ਹੋ ਗਿਆ ਬੀਬੀ?
ਨਹੀਂ ਬਾਬਾ।
ਮਰਿਆ ਹੋਊਗਾ। ਕੋਈ ਮੁੰਡੇ ਦਾ ਯਾਰ ਦੋਸਤ ਮਰਿਆ ਹੋਵੇ।
ਨਹੀਂ।
ਕੋਈ ਮਾਲ ਪਸ਼ੂ ਕੋਈ ਪ੍ਰੋਬਲਮ ਹੋਵੇ ਮਾਤਾ,
ਹਾਂ ਬਾਬਾ, ਹੈਗੀ ਆ, ਮਾਲ ਪਸ਼ੂ ਤਾਂ ਸਾਡੇ ਹੈਗਾ ਗਾ। ਸਾਡੇ ਨਾ ਕਈ ਦਿਨ ਹੋ ਗਏ ਮੇਮਣੇ ਨੂੰ ਮੋਖ ਲੱਗੀ ਪਈ ਆ।
ਫਿਰ ਮਾਤਾ ਤੂੰ ਇਹ ਲੈਣ ਤੇ ਆਣਾ, ਹੁਣ ਮਾਹੌਲ ਬਣੂਗਾ ਮੈਨੂੰ ਲੱਗਦਾ।
ਹਾਂ, ਇਹ ਲੈਣ ਤੇ ਨਹੀਂ ਮਾਤਾ, ਹੋਰ ਕਿਤੇ ਤੁਰੀ ਫਿਰਦੀ ਸੀ ਮਾਤਾ ਤੂੰ।
ਹੋਰ ਮਾਤਾ ਉਹੀ ਤਾਂ ਗੱਲ ਆ ਮਾਤਾ। ਹੋਰ
ਤੁਸੀਂ ਬਾਬਾ ਗੱਲ ਹੀ ਨਹੀਂ ਕਰੀ ਪਸ਼ੂਆਂ ਦੀ ਬਾਬਾ।
ਖਾਰੀ ਚਾਹ ਪੀਂਦੇ ਬਈ ਹਨਾ।
ਹਾਂ ਬੇਬੇ, ਮੋਕ ਲੱਗੀ ਸੀ ਮੇਮਣੇ ਨੂੰ,
ਹਾਂ, ਮੇਮਣੇ ਨੂੰ ਮੋਖ ਲੱਗੀ ਆ ਬਈ।
ਚਲੋ ਮੋਗ ਤਾਂ ਮਾਤਾ ਜੀ ਹਟਾ ਦਾਂਗੇ, ਪਹਿਲਾਂ 500 ਰੁਪਇਆ ਸਾਡੇ ਇੱਥੇ ਉਹ ਕਰੋ, ਮੱਥਾ ਟੇਕੋ।
ਮੱਥਾ ਟੇਕੋ।
ਕੋਈ ਨੀ ਬਾਬਾ, ਮੇਮਣਾ ਠੀਕ ਹੋ ਜੇ ਮੈਂ ਟੇਕ ਜੂੰਗੀ।
ਜੇ ਤੁਸੀਂ ਮੇਮਣਾ ਠੀਕ ਹੋ ਸਾਨੂੰ ਨਾ ਫਿਰ ਦਕਸ਼ਨਾ ਦਿੱਤੀ, ਫਿਰ ਸਾਡਾ ਬਾਬਾ ਗੁੱਸੇ ਹੋ ਜੂ ਨਾ।
ਨਹੀਂ ਬਾਬਾ, ਟੇਕ ਜੂੰਗੀ ਮੈਂ, ਅੱਜ ਤਾਂ ਮੈਂ ਇੰਨੇ ਪੈਸੇ ਲਿਆਈ ਨਹੀਂ ਹੈਗੀ।
ਚੱਲ ਠੀਕ ਆ ਬੀਬੀ, ਫਿਰ ਐਂ ਕਰੋ ਜਾ ਕੇ ਨਾ ਮੇਮਣੇ ਦੀ ਨਾ ਪੂਛ ਨਾਲ ਉਹ ਬੰਨ ਦਿਓ ਲਾਲ ਲੀਰ, ਠੀਕ ਹੈ ਜੀ।
ਤੇ ਫਿਰ ਉਹਦੇ ਨਾਲ ਕੀ ਹੋ ਜੂ ਬਾਬਾ ਜੀ?
ਮੋਕ ਹਟ ਜੂ ਮਾਤਾ, ਮੋਕ ਹਟ ਜੂਗੀ।
ਜੇ ਨਾ ਹਟੀ ਬਾਬਾ ਜੀ?
ਬੀਬੀ, ਉਹਦੇ ਨਾਲ ਤਾਂ ਗੱਡੀਆਂ ਰੁਕ ਜਾਂਦੀਆਂ, ਟ੍ਰੇਨਾਂ ਰੁਕ ਜਾਂਦੀਆਂ, ਲਾਲ ਲੀਰ ਨਾਲ ਤਾਂ ਮੋਕ ਕਿਵੇਂ ਨਾ ਹਟੂਗੀ?
ਹਾਂ,
ਚਲ ਕੋਈ ਨਹੀਂ ਬਾਬਾ ਜੀ, ਦੇਖ ਲਾਂਗੇ, ਜੇ ਹਟ ਗਈ ਤਾਂ ਫਿਰ ਮੈਂ ਆ ਜਾਊਂਗੀ, ਜੇ ਨਹੀਂ ਤਾਂ।
ਚਲੋ ਮਾਤਾ, 100 ਵਜੇ ਤਾਂ ਮੱਥਾ ਟੇਕ ਜੋ।
ਬਾਬਾ ਜੀ ਤਾਂ ਠੀਕ ਹੋ ਗਿਆ ਮੇਮਣਾ, ਉੱਦੇ ਆਉਂਗੀ।
ਠੀਕ ਹੈ ਜੀ।
ਚਲੋ ਮਾਤਾ, ਪ੍ਰਸਾਦ ਲਿਓ, ਪ੍ਰਸਾਦ।
ਇਹ ਨੇ ਸਾਡੇ ਤਾਂ।
ਉਹ ਭਾਈ ਦਾਲ ਸਬਜ਼ੀ ਪੈ ਜਾਂਦੇ ਨੇਗੇ।
ਨਹੀਂ ਬਾਬਾ ਜੀ, ਕੋਈ ਨਹੀਂ, ਅਸੀਂ ਤਾਂ ਲਸਣ ਦੀ ਸਬਜ਼ੀ ਬਣਾਉਣੀ।
ਬਾਬਾ ਜਾਣ ਦੇ।
ਚਲ ਠੀਕ ਆ ਮਾਤਾ, ਘਰੇ ਨੀ ਬਣਿਆ ਆਪਾਂ ਨੂੰ ਤਾਂ ਹੈਂ।
ਮੈਂ ਬਾਬਾ ਮਾਲ ਮੂਲ ਨਹੀਂ ਛਕਿਆ, ਮੈਂ ਤੈਨੂੰ ਆਖਿਆ ਤਾਂ ਸੀ ਪਹਿਲਾਂ ਮਾਲ ਖਾ ਲਾ, ਮੈਂ ਕਿਹਾ
ਮਾਹੌਲ ਵੀ ਯਾਰ, ਮਾਹੌਲ ਹੀ ਨਹੀਂ ਬਣਿਆ ਅੱਜ। ਨਹੀਂ ਕੱਲ ਦੇ ਆਪਾਂ ਨੂੰ 1000 ਰੁਪਏ ਦਿਹਾੜੀ ਬਣ ਗਈ ਗੱਲ ਹਨਾ।
ਉਦੋਂ ਤੂੰ ਨਹੀਂ ਹਟਿਆ। ਕੋਈ ਨਾ, ਤੂੰ ਆ ਮਾਲ ਚੱਕ ਥੋੜਾ ਜਿਹਾ, ਐ ਚੁੱਪ ਕਰ।
ਨਹੀਂ ਕੋਈ ਹੋਰ ਤਾਂ ਨਹੀਂ ਆਉਂਦਾ ਹੈਗਾ ਅੱਜ, ਹੋਰ ਤਾਂ ਨਹੀਂ ਕੋਈ ਆਉਂਦਾ ਹੈ।
ਹੂੰ ਨਹੀਂ ਨਹੀਂ,
ਭਾਈ ਫੋਨ ਆ ਗਿਆ,
ਕੀ ਹੋ ਗਿਆ ਬਾਬਾ ਜੀ?
ਕੁਝ ਨਹੀਂ, ਉਹ ਤਾਂ ਬੀਬਾ
ਉਹਦਾ ਨੈਟਵਰਕ ਦੇ ਦੀ ਵੀ ਨੈਟਵਰਕ, ਸਾਡੇ ਫੋਨ ਤੇ ਨੈਟਵਰਕ ਨਹੀਂ ਅੱਜ।
ਅੱਛਾ,
ਇੱਥੇ ਨੈਟਵਰਕ ਘੱਟ ਆਉਂਦੇ ਕੁਟੀਆ ਜੀ।
ਹਾਂ,
ਉਹ ਲਵਾ ਲਓ ਬਾਬਾ ਜੀ ਵਾਈਫਾਈ।
ਵਾਈਫਾਈ ਵੀ ਸਾਡੇ ਕੋਲ ਪੈਸੇ ਨਹੀਂ ਹੁੰਦੇ ਜੀ, ਪੈਸੇ ਹੁਣ ਫਿਰ ਵਾਈਫਾਈ ਲਵਾ ਲਈਏ ਅਸੀਂ।
ਕਿਉਂ
ਅਸੀਂ ਠੱਗੂ ਬਾਬੇ ਨਹੀਂ ਹੈਗੇ ਜੀ,
ਹਾਂ
ਸੰਗਤ ਆਉਂਦੀ ਨਹੀਂ?
ਠੱਗੂ ਬਾਬੇ ਸੰਗਤ ਤਾਂ ਬਹੁਤ ਆਉਂਦੀ ਹੈ, ਠੱਗੂ ਬਾਬੇ ਨਹੀਂ ਹੈਗੇ।
ਹਾਂ, ਅਸੀਂ ਤਾਂ ਸਰਦ ਵਾਲੇ ਬਾਬੇ, ਜਿੰਨੇ ਸਾਨੂੰ ਸਰਦ ਵਾਲੇ ਦੇਂਗੇ ਤਾਂ ਠੀਕ ਆ, ਨਹੀਂ ਕੋਈ।
ਦੇ ਹਾਂਜੀ।
ਅੱਛਾ,
ਆ ਇੱਕ ਪਹਿਲਾਂ ਬੀਬੀ ਆਈ ਸੀ, ਭਲਾ ਕਰਾ ਕੇ ਲੈ ਗਈ, ਮੱਥਾ ਵੀ ਨਹੀਂ ਟੇਕ ਗਈ।
ਹਾਂ
ਉਹ ਤਾਂ ਗਲਤ ਗੱਲ ਆ ਬਾਬਾ। ਸੈਂਕੜਾ ਆਟਾ ਪਾ ਲਿਆ ਵੀ ਕਿਲੋ 5 ਕਿਲੋ, ਕੋਈ
ਉਹ ਗੰਢੇ ਹੀ ਲਿਆਉਂਦੀ ਕਿਲੋ।
ਹਾਂ
ਗੰਢੇ ਲਿਆ, ਖੰਡ ਲਿਆ, ਦੁੱਧ ਲਿਆ, ਘਿਓ ਲਿਆ
ਹਾਂ, ਉਹੀ ਤਾਂ ਗੱਲ ਆ,
ਹਾਂ,
ਬਾਬਿਆਂ ਵਾਸਤੇ।
ਸਾਧੂਆਂ ਸੰਤਾਂ ਕੋਲ ਤਾਂ ਜਿਹੜਾ ਉਹ
ਹੈਂ,
ਚਲੋ ਉਹੀ ਚਾਹ ਚੂਹ ਬਣਾ ਕੇ ਪੀ ਲੈਂਦੇ ਆ ਵੀ।
ਮਰਜ਼ੀ ਲਿਆ ਜੀ।
ਚੱਲ ਲੰਗਰ ਚੱਲਦਾ ਰਹਿੰਦਾ ਬਾਬਾ ਜੀ,
ਹਾਂ ਹਾਂ,
ਹਾਂ ਹਾਂਜੀ,
ਦੁਨੀਆ ਆਉਂਦੀ ਜਾਂਦੀ ਰਹਿੰਦੀ ਆ।
ਹਾਂ, ਭਲਾ ਕਰਾ ਕੇ ਲੈ ਗਈ, ਮੱਥਾ ਵੀ ਨਹੀਂ ਟੇਕ ਗਈ।
ਫਿਰ ਤਾਂ ਇਹਦਾ ਭਲਾ ਨਹੀਂ ਹੁੰਦਾ।
ਹਾਂਜੀ,
ਮੁੜ ਕੇ ਕਹਿੰਦੇ ਬਾਬੇ ਮਾੜੇ ਆ, ਬਾਬੇ ਤਾਂ ਆਪੇ ਹੀ ਮਾੜੇ ਆ ਮੁੜ ਕੇ।
ਬਾਬੇ ਮਾੜੇ ਆ। ਫਿਰ ਤੁਸੀਂ ਕਿਵੇਂ ਆਏ ਬੀਬਾ ਹੁਣ?
ਅਸੀਂ ਤਾਂ ਬਾਬਾ ਜੀ ਸਾਡੇ ਨਾ ਦੁੱਧ ਨਹੀਂ ਛੱਡਦਾ, ਟੋਪੀਆ ਖਾਲੀ ਹੁੰਦਾ, ਪਤਾ ਨਹੀਂ ਕੀ ਚੀਜ਼ ਆ ਕੀ ਨਹੀਂ,
ਅੱਛਾ, ਜਦੋਂ ਟੋਪੀ 'ਚ ਦੁੱਧ ਪਾ ਦਿੰਦੇ ਹੋ, ਟੋਪੀ ਖਾਲੀ ਹੋ ਜਾਂਦਾ ਹੈਗਾ।
ਖਾਲੀ ਹੁੰਦਾ।
ਠੀਕ ਹੈ,
ਬਿੱਲੀ ਬੁੱਲੀ ਹੋਣੀ ਬਾਬਾ, ਬਿੱਲਾ ਬੁੱਲਾ ਹੋਊਗਾ, ਹੋਰ ਤਾਂ ਟੋਪੀਆ ਕਿਵੇਂ ਖਾਲੀ ਹੋਣਾ।
ਹਨਾ
ਨਾ ਬਾਬਾ, ਬਿੱਲਾ ਤਾਂ ਸਾਡੇ ਹੈ ਨਹੀਂ।
ਹਾਂਜੀ, ਬਿੱਲਾ ਹੈ ਨਹੀਂਗਾ?
ਨਾ ਨਾ,
ਕਾਲੇ ਰੰਗ ਦੀ ਬਿੱਲੀ ਹੋਊ,
ਨਹੀਂ
ਹੋਣੀ ਆ ਭਾਈ, ਨਿਗਾਹ ਮਾਰੋ।
ਬਾਬਾ ਜੀ, ਫਰਿੱਜ 'ਚ ਕਿਵੇਂ ਹੋ ਜੂਗੀ ਬਿੱਲੀ? ਮੈਨੂੰ ਲੱਗਦਾ ਹੈਗਾ, ਮੇਰੇ ਯਾਦ ਆ ਗਈ ਗੱਲ।
ਕਾਲੀ ਬਿੱਲੀ ਜਾਂ ਬਿੱਲਾ ਹੈਗਾ ਬਾਈ?
ਹਾਂ
ਜਿਹੜਾ ਦੁੱਧ ਆ ਤੁਸੀਂ ਫਰਿੱਜ 'ਚ ਕਹਿੰਦੇ ਤਾਂ ਉਹ ਵੀ ਰਸੋਈ 'ਚ ਹੋਣਾ।
ਹਾਂ ਬਾਬਾ, ਹੋਊਗਾ
ਤੁਹਾਨੂੰ ਗਲਤ ਫਹਿਮੀ ਹੁੰਦੀ ਆ ਵੀ ਉਹ ਫਰਿੱਜ 'ਚ ਸੀਗਾ ਦੁੱਧ।
ਹੋਊਗਾ ਬਾਬਾ।
ਜਿਹੜਾ ਤੁਹਾਡੇ ਕਾਲੇ ਰੰਗ ਦਾ ਬਿੱਲਾ, ਉਹ ਦੁੱਧ ਪੀ ਜਾਂਦਾ ਆ ਕੇ।
ਅੱਛਾ, ਮੈਂ ਤਾਂ ਆਖਿਆ ਕੋਈ ਭੂਤ ਪ੍ਰੇਤ ਆ ਬਾਬਾ ਜੀ।
ਸਾਡੇ ਉਹ ਤੇ ਇੱਥੇ ਨਹੀਂ ਵੜਦੀ ਭੂਤ ਪ੍ਰੇਤ, ਉਹ ਤਾਂ ਮਗਰ ਹੀ ਰਹਿ ਜਾਂਦੀ ਆ ਲੱਖਾਂ ਕੋਹਾਂ ਦੂਰ।
ਚਲੋ ਠੀਕ ਆ ਬਾਬਾ ਜੀ, ਮੰਨ ਲੈਂਦੇ ਆ ਸੱਤ ਵਚਨ।
ਅਸੀਂ ਕਿਹਨੂੰ ਗਲਤ ਦੱਸਦੇ ਨਹੀਂਗੇ, ਸਹੀ ਦੱਸਦੇ ਹਾਂ ਜੋ ਦੱਸਦੇ ਹਾਂ। ਸਾਡੇ ਕੋਲ ਤਾਂ ਜਰਮਨ ਤੋਂ ਲੈ ਕੇ ਬਾਹਰ ਫੋਰਨ ਕੰਟਰੀ ਵਾਲੇ ਆਉਂਦੇ ਨੇ ਇੱਥੇ।
ਅੱਛਾ ਜੀ।
ਫੋਨਾਂ ਤੇ ਹੀ ਤਾਂ ਬੰਦੇ ਦਾ ਇਲਾਜ ਕਰ ਦਿੰਦੇ ਹੈਗੇ।
ਬਾਬਾ ਲੋਟ ਆ ਗਈ, ਲੋਟ ਆ ਗਈ। ਤੁਹਾਡੇ ਕੋਈ ਹੋਰ ਵੀ ਚੱਕਰ ਲੱਗਦਾ ਘਰੇ ਮੈਨੂੰ ਬੀਬਾ?
ਹੋਰ ਚੱਕਰ ਦੱਸੋ ਬਾਬਾ ਜੀ, ਤੁਸੀਂ ਦੱਸੋ, ਤੁਸੀਂ ਜਾਣੀ ਜਾਣੋ।
ਜਦੋਂ ਤੂੰ ਰਾਤ ਨੂੰ ਪੈਣੀ ਆ, ਤੇਰੇ ਪੈਰ ਮੱਚਦੇ ਹੋਣਗੇ।
ਬਾਬਾ ਜੀ, ਬਹੁਤ ਪੈਰ ਮੱਚਦੇ ਨੇ, ਬਹੁਤ।
ਐ ਨਾ ਹਨਾ, ਫਿਰ ਐ ਲਾਓ ਜਿਵੇਂ ਕੋਈ ਦਬਾਅ ਪੈਂਦਾ ਹੋਵੇ, ਸਿਰ ਭਾਰੀ ਭਾਰੀ ਜਿਹਾ ਰਹਿੰਦਾ ਹੋਵੇ।
ਹਾਂ ਬਾਬਾ ਜੀ, ਐਂ ਪੂਰਾ ਭਾਰ ਐ ਪੈਂਦਾਗਾ, ਕੋਈ ਡਰ ਲੱਗਦਾ ਫਿਰ ਮੈਨੂੰ ਬਹੁਤ।
ਹਨੇਰੇ ਤੋਂ ਡਰ ਲੱਗਦਾ, ਹਨੇਰੇ 'ਚ?
ਹਾਂ।
ਠੀਕ ਹੈ ਜੀ।
ਜਿਵੇਂ ਕੋਈ ਆ ਛਾਂ ਜੀ ਆਈ ਜਾਂਦੀ ਹੈ, ਐ ਲੱਗਦਾ।
ਤੇ ਤੇਰੇ ਘਰ ਵਾਲਾ ਸ਼ਰਾਬ ਤਾਂ ਨਹੀਂ ਪੀਂਦਾ ਬਈ?
ਪੀਂਦਾ ਬਾਬਾ ਜੀ। ਐ ਵੀ ਥੱਕਿਆ ਥੁੱਕਿਆ ਹੁੰਦਾ, ਥੋੜੀ ਘਣੀ ਪੀ ਲੈਂਦਾ।
ਦੂਰ ਨੇੜੇ ਗੱਡੀ ਚਲਾਉਂਦੇ ਕਿ ਲੋਕਲ ਦੂਰ ਜਾਂਦੇ ਹੈਗੇ?
ਮੇਰੇ ਘਰ ਵਾਲਾ ਬਹੁਤ ਦੂਰ ਜਾਂਦਾ ਬਾਬਾ ਜੀ।
ਠੀਕ ਹੈ ਜੀ।
ਉਹ ਜੰਮੂ ਕਸ਼ਮੀਰ, ਉਹ ਬਹੁਤ ਦੂਰ ਦੂਰ ਤੱਕ ਜਾਂਦੇ।
ਸਾਡੇ ਬਹੁਤ ਦੂਰੋਂ ਦੂਰੋਂ ਚੇਲੇ ਆਉਂਦੇ ਸਾਡੇ ਕੋਲ ਇਲਾਜ ਕਰਾਉਣ। ਤੇ ਆਪਾਂ ਕਿਹੜੀ ਸਟਾਰਟ ਕਰਦੇ?
ਚੱਕ ਲਓ ਕੋਈ ਵੀ। ਬੁੜੀਆਂ ਮੱਥਾ ਟੇਕ ਕੇ ਜਾਊਗੀ ਆਪਾਂ ਨੂੰ ਵਧੀਆ।
ਹਾਂ, ਦੇਖੋ ਵੀ ਤੁਹਾਡਾ ਇਲਾਜ ਤਾਂ ਅਸੀਂ ਕਰ ਦਾਂਗੇ, ਪਰ ਦਕਸ਼ਨਾ ਮੋਟੀ ਲੱਗੂਗੀ।
ਕਿੰਨੀ ਕੁ ਮੋਟੀ ਬਾਬਾ?
ਤੁਹਾਡੇ ਘਰ ਵਾਲੇ ਕੋਲ ਕਿਹੜਾ ਮੋਬਾਈਲ ਹੈਗਾ?
ਆਈਫੋਨ ਹੈ ਬਾਬਾ ਜੀ।
ਲੱਖ 1.5 ਲੱਖ ਦਾ ਹੈਗਾ। ਲੱਖ ਰੁਪਇਆ ਲੱਗੂਗਾ।
ਉਹਦਾ ਹੀ ਮੈਨੂੰ ਲੱਗਦਾ ਪੈਸੇ ਪੂ ਦਿੰਦਾ ਘਰੇ?
ਪੈਸੇ ਥੋੜੇ ਘਣੀ ਦਿੰਦਾ ਬਾਬਾ ਜੀ, ਦਿੰਦਾ ਨਹੀਂ।
ਥੋੜੇ ਕਿਹੜੇ ਦਿੰਦਾ?
ਹਾਂ, ਇੰਨੇ ਨਹੀਂ ਦਿੰਦਾ।
ਠੀਕ ਹੈ ਬਾਬਾ।
ਫਿਰ ਇਲਾਜ ਬੀਬਾ ਤੁਹਾਡਾ ਕਰ ਦਾਂਗੇ।
ਬੀਬਾ, ਉਹਦੇ ਮਗਰ ਲਾਈ ਹੋਈ ਹੈ ਕਿਸੇ ਨੇ ਜਨਾਨੀ।
ਮਗਰ ਜਨਾਨੀ ਲਾਈ ਹੈ ਕਿ ਲੱਗੀ ਹੋਈ ਹੈ ਬਾਬਾ?
ਮਤਲਬ ਲੱਗੀ ਸਮਝ ਲਓ, ਲਾਈ ਸਮਝ ਲਓ, ਪਰ ਜਨਾਨੀ ਮਗਰ ਫਿਰਦਾ ਬੰਦਾ।
ਅੱਛਾ।
ਹਾਂਜੀ।
ਫਿਰ ਤੁਸੀਂ ਇਲਾਜ ਕਰੋ।
ਹਾਂ, ਦੱਸਿਆ ਤੁਹਾਨੂੰ, ਇਲਾਜ ਕਰ ਦਾਂਗੇ, ਪਰ ਲੱਖ ਰੁਪਏ ਲੱਗੂਗਾ।
ਦੱਸੋ ਬਾਬਾ ਜੀ।
ਲੱਖ ਰੁਪਏ ਦੱਸਤਾ ਜੀ, 10 ਲੱਖ ਰੁਪਏ ਲੱਗੂਗਾ।
ਬਾਬਾ ਜੀ, ਦਾਨ ਦਕਸ਼ਨਾ ਤਾਂ ਤੁਹਾਨੂੰ ਮੈਂ ਦੇ ਦੂੰਗੀ।
ਹਾਂ ਜੀ।
ਤੇ ਜਨਾਨੀ ਦੀ ਲੱਤ ਤੋੜ ਦਿਓ।
ਅਸੀਂ ਭਈ ਗਲਤ ਕੰਮ ਨਹੀਂ ਕਰਦੇ, ਲੱਤ ਨਹੀਂ ਤੋੜਦੇ ਕਿਸੇ ਦੀ।
ਹਾਂ, ਉਹਨੂੰ ਹੁਣ ਪਿੱਛੋਂ ਲਾਹ ਦਾਂਗੇ।
ਹਾਂ।
ਜਨਾਨੀ ਨੂੰ ਲਾਹ ਦਾਂਗੇ ਪਿੱਛੋਂ।
ਹਾਂ।
ਤੇ ਐ ਵੀ ਨੁਕਸਾਨ ਨਹੀਂ ਕਰਨਾ ਕਿਸੇ ਦਾ।
ਜਿਹੜਾ ਸਾਡਾ ਬਾਬਾ ਨਾ ਮਗਰ ਬੈਠਾ ਸਾਡੇ, ਉਹ ਕਹਿੰਦਾ ਕਿ ਲੱਤ ਲੁੱਤ ਨਹੀਂ ਤੋੜਨੀ। ਮਗਰੋਂ ਲਾਹ ਦਾਂਗੇ ਇਹਨਾਂ ਦੀ।
ਅੱਛਾ।
ਐਵੇਂ ਨਹੀਂ ਸਾਨੂੰ ਗੰਢੇ ਵਾਲੇ ਬਾਬੇ ਕਹਿੰਦੇ, ਦਾਨ ਚ ਮਿਲੇ ਆ ਸਾਨੂੰ ਆਪ।
ਹਾਂ।
ਪਿੱਛੋਂ ਮਿਲੇ ਹੋਏ ਆ ਗੰਢੇ।
ਦੇਖੋ ਜੀ, ਸੁੱਕੇ ਗੰਢੇ। ਸੁੱਕੇ ਗੰਢੇ ਤਾਂ ਮਿਲਦੇ ਨਹੀਂ।
ਕੋਈ ਨਾ ਬਾਬਾ ਜੀ, ਗੰਢੇ ਗੁੰਡਿਆਂ ਦੀ ਤਾਂ ਕੋਈ ਨਹੀਂ, ਮੇਰੇ ਘਰ ਵਾਲਾ ਜਾਂਦਾ ਜੰਮੂ ਤੇ ਤੁਹਾਨੂੰ ਸੇਬਾਂ ਦੀ ਗੱਡੀ ਭਰ ਕੇ ਲਿਆ ਦਾਂਗੇ ਅਸੀਂ।
ਬਾਬਾ, ਲਾਲ ਹੋ ਜਾਣਗੇ ਸੇਬ ਸੇਬ ਖਾ ਖਾ। ਠੀਕ ਆ ਬਾ, ਠੀਕ ਆ।
ਦੋ ਦੋ ਪੇਟੀਆਂ ਮੰਗਾ ਲੈਂਦੇ ਆ।
ਰੇਟ ਘਟਾ
ਸੇਬ, ਅਖਰੋਟ, ਬਦਾਮ।
ਚਲੋ ਫਿਰ ਅੱਗੇ ਤਿਉਹਾਰ ਆਉਂਦੇ ਨੇ, ਸਾਨੂੰ ਮੰਗਾ ਹੀ ਦਿਓ। ਅਖਰੋਟ ਮੰਗਾ ਦਿਓ, ਆਹ ਸੇਬ ਸੂਬ ਮੰਗਾ ਦਿਓ, ਪੇਟੀਆਂ ਵੀ ਦੋ ਦੋ ਪੇਟੀਆਂ ਮੰਗਾ ਦਿਓ।
ਮੰਗਾ
ਤੈਨੂੰ ਦੇ ਦੂੰਗਾ ਇੱਕ, ਠੀਕ ਆ?
ਹੂੰ। ਰੇਟ ਘਟਾਓ ਮਾੜਾ ਜਿਹਾ ਬਾਬਾ ਜੀ, ਬਾਹਲਾ ਲੱਖ ਰੁਪਏ ਸੁਣ ਕੇ ਬੀਬੀ ਦਾ ਰੌਲਾ ਪੈ ਗਿਆ।
ਹਾਂ, ਜੇ ਤੁਸੀਂ ਇੰਨਾ ਸਾਡਾ ਕਰਦੇ ਹੋ, ਅਸੀਂ ਵੀ ਚੱਲ ਥੋੜਾ ਘੱਟ ਕਰ ਲੈਂਦੇ ਹਾਂ ਪੈਸੇ। ਚੱਲ ਤੁਸੀਂ 50,000 ਦੇ ਦਿਓ, ਜਨਾਨੀ ਲਾਹ ਦਾਂਗੇ।
ਕੱਲੇ ਸਮਾਨ ਦਾ ਖਰਚਾ ਮੰਗਿਆ ਜਿਹੜਾ ਜਨਾਨੀ ਦੇ ਲਾਵਾਂਗੇ ਅਸੀਂ ਲਾਉਣ ਵਾਸਤੇ ਪਿੱਛੋਂ।
ਹਾਂ, ਉਹ ਵੀ ਸਾਨੂੰ ਨਾ।
ਬਾਬਾ ਜੀ, ਮੈਨੂੰ ਐ ਦੱਸੋ, ਮਰੀ ਹੈ ਕਿ ਜਿਉਂਦੀ ਹੈ?
ਜਿਉਂਦੀ ਆ ਭਾਈ,
ਜਿਉਂਦੀ ਆ, ਤੁਰਦੀ ਫਿਰਦੀ ਆ, ਚੱਲਦੀ ਆ, ਗੱਲਾਂ ਕਰਦੀ ਆ, ਬੋਲਦੀ ਆ।
ਅੱਛਾ।
ਤੁਹਾਡੀ ਗੱਡੀ ਵਾਂਗੂ ਚੱਲਦੀ ਆ,
ਹਾਂ,
ਅੱਛਾ।
ਗੇੜਿਆਂ ਗੂੜਿਆਂ ਤੇ ਵੀ ਜਾਂਦੀ ਆ ਨਾਲ।
ਹੋਰ ਦੂਰ ਨੇੜੇ ਜਾਂਦੀ ਆ।
ਅੱਛਾ, ਮੈਂ ਤਾਂ ਕਿਹਾ ਕਿਤੇ ਮਰੀ ਹੋਈ ਹੈ।
ਨਾ ਨਾ ਜੀ ਨਾ ਨਾ,
ਮਰੀ ਹੋਈ ਤਾਂ ਜੀ ਬੋਤਲ 'ਚ, ਆਹ ਦੇਖੋ ਜੀ, ਇਹ 'ਚ ਜੀ ਮਰੀਆਂ ਜਨਾਨੀਆਂ ਪਾ ਲੈਂਦੇ ਆ ਬੋਤਲ 'ਚ।
ਅੱਛਾ।
ਅਸੀਂ ਇਹਦੇ ਵਿੱਚ ਪਾ ਲੈਂਦੇ ਹਾਂ, ਉਰੋਂ ਦੀ ਪਾੜ ਦਿੰਦੇ ਹਾਂ ਇਹਦੇ ਵਿੱਚ ਦੀ, ਇਹਦੇ ਵਿੱਚ ਦੀ। ਜਿਵੇਂ ਲੋਕ ਪੈਸੇ ਪਾਉਂਦੇ ਸੀ, ਇਹਦੇ 'ਚ ਭੂਤਾਂ ਪਾ ਲੈਂਦੇ ਹੈਗੇ। ਜਿਵੇਂ ਅਸੀਂ ਗੰਢੇ ਵਾਲੇ ਵੱਜਦੇ ਆ, ਬਾਬੇ ਗੰਢੇ ਵਾਲੇ ਕਰਾਉਣਾ ਗਾ।
ਕਿੰਨੇ ਕਾ ਖਰਚਾ ਹੋਊ ਬਾਬਾ ਜੀ?
ਬਸ ਦੱਸਿਆ ਤਾਂ ਹੈਗਾ ਬਾਬਾ ਜੀ ਨੇ 50,000 ਲੱਗੂ ਕੱਲੇ ਸਮਾਨ ਦਾ ਖਰਚਾ ਜਿਹੜਾ ਬਸ ਲਾਵਾਂਗੇ ਜਨਾਨੀ ਤੇ ਅਸੀਂ।
ਬਾਬਾ ਜੀ, ਅੱਜ ਤਾਂ ਮੇਰੇ ਕੋਲ ਹੈ ਨਹੀਂ।
ਫਿਰ ਸਾਡੇ ਕੋਲ ਅੱਜ ਬੀਬਾ ਇਲਾਜ ਵੀ ਹੈ ਨਹੀਂ।
ਪਰ
ਫਿਰ ਮੈਂ ਅਗਲੇ ਵੀਰਵਾਰ ਆਊਂ ਬਾਬਾ ਜੀ।
ਅਗਲੇ ਵੀਰਵਾਰ ਮੱਥਾ ਟੇਕਣ ਆਇਓ ਅਗਲੇ ਵੀਰਵਾਰ, ਨਾਲੇ ਪੈਸੇ ਲਿਆਇਓ, ਇਲਾਜ ਤੁਹਾਡਾ ਕਰ ਦਾਂਗੇ ਜੀ।
ਹਾਂ, ਅਸੀਂ ਉਧਾਰ ਬੰਦ ਕਰਤਾ ਜੀ। ਪਹਿਲਾਂ ਉਧਾਰ ਇਲਾਜ ਕਰ ਦਿੰਦੇ ਸੀਗੇ, ਲੋਕ ਸਾਡੇ ਪੈਸੇ ਮੁੱਕਰ ਜਾਂਦੇ ਸੀ।
ਠੀਕ। ਨਾਲੇ ਤਾਂ ਤੁਸੀਂ ਸੇਬ ਮੰਗੀ ਜਾਂਦੇ ਹੋ, ਨਾਲੇ ਤੁਸੀਂ ਮੈਥੋਂ ਪੈਸੇ ਮੰਗੀ ਜਾਂਦੇ ਹੋ।
ਫਿਰ ਉਸ ਨੂੰ ਪੈਸੇ ਵੀ ਘਟਾ ਦੇ, 50,000 ਘਟਾਤਾ ਸਿੱਧੇ ਹੀ।
ਸਮਾਨ ਦਾ ਲੱਗੂਗਾ ਨਹੀਂ, ਸਮਾਨ ਲੱਗੂਗਾ
ਹਾਂ,
ਮੈਂ ਤਾਂ ਟਰੱਕ ਆ, ਗੱਡੀ ਸੇਬਾਂ ਦੀ ਮੰਗਵਾ ਲਈ।
ਜਨਾਨੀ ਨਹੀਂ।
ਉਹ
ਇੰਨਾ ਕੁਛ ਨਹੀਂ ਬਾਬਾ ਜੀ, ਮਾੜਾ ਜਿਹਾ ਸੁਰਤ 'ਚ
ਗੱਡੀ ਦਾ ਕੀ ਕਰਾਉਣੀ ਆ ਬੀਬਾ ਜੀ?
ਨਹੀਂ ਨਹੀਂ, ਉਹ ਤਾਂ ਤੁਸੀਂ ਆਪ ਸਾਨੂੰ ਦੇ ਰਹੇ ਹੋ, ਅਸੀਂ ਤਾਂ ਮੰਗੇ ਨਹੀਂ ਸੀਗੇ।
ਰਿਹਾ ਕਰੋ।
ਤੁਸੀਂ ਕਿਹਾ ਵੀ ਤੁਹਾਨੂੰ ਸੇਬ ਲਿਆ ਦਾਂਗੇ, ਅਖਰੋਟ ਲਿਆ ਦਾਂਗੇ।
ਬਾਬਾ ਜੀ, ਉਹ ਕਿਹੜਾ ਫਰੀ ਆਉਂਦੇ ਆ?
ਉਹ ਤਾਂ ਤੁਸੀਂ
ਚਲੋ ਰਹਿਣ ਦੋ ਬੀਬੀ, ਕੋਈ ਗੱਲ ਨਹੀਂ, ਤੂੰ ਬਸ 50,000 ਰੁਪਏ ਲਈ, ਤੁਹਾਡਾ ਹੱਲ ਤੇਰਾ ਹੱਲ ਕਰ ਦਾਂਗੇ, ਤੇਰਾ ਬੰਦਾ ਸਹੀ ਕਰ ਦਾਂਗੇ।
ਹਾਂ ਹਾਂ,
ਠੀਕ ਹੈ ਜੀ।
ਬਾਬਾ ਜੀ, ਸੇਬ ਮੰਗਾ ਲਓ, ਖਾ ਖਾ ਲਾਲ ਹੋ ਜਾਓਗੇ।
ਕੋਈ ਨਾ, ਤੁਸੀਂ ਮੱਥਾ ਟੇਕੋ ਜੀ, ਸੇਲਾ ਤਾਂ ਅਸੀਂ ਸਮਾਨ ਨਾਲ ਹੀ ਹੋ ਜਾਂਦੇ ਹੁੰਦੇ ਬੀਬੀ।
ਹੋ ਜਾਂਦੇ ਹਾਂ। ਚਲ ਫਿਰ ਤੁਸੀਂ 150 ਟੇਕੋ ਮੱਥਾ ਤੇ ਫਿਰ ਅਗਲੇ ਵੀਰਵਾਰ ਆ ਜਾਓ ਤੁਸੀਂ। ਹਲੋ ਬਈ, ਪ੍ਰਸਾਦ ਲੈ ਜਾਓ।
ਬਸ ਬਾਬਾ ਜੀ, ਗੰਢੇ ਤਾਂ ਘਰੇ ਬਥੇਰੇ ਪਏ।
ਆ ਨਾਲੇ ਆਉਂਦੇ ਅਗਲੇ ਵੀਰਵਾਰ ਭਾਈ ਗੰਢਿਆਂ ਦੀਆਂ ਬੋਰੀਆਂ ਲੈ ਆਇਓ ਚੰਗਾ, ਦੋ
ਨਾ, ਮੇਰੇ ਘਰ ਵਾਲਾ ਟਰੱਕ ਭਰ ਕੇ ਲਿਆਉਂਦਾ ਗੰਢਿਆਂ ਦਾ।
ਗੰਢੇ ਦੋ ਬੋਰੀਆਂ, ਹਾਂ, ਸਾਡੇ ਕੋਲ
ਅਗਲੇ ਆਉਂਦੇ ਬਾਈ ਵੀਰਵਾਰ
ਠੀਕ ਹੈ ਜੀ।
ਗੰਢੇ ਥੋੜੇ ਜਿਹੇ ਰਹਿ ਗਏ, ਸੰਗਤ
ਨੂੰ।
ਗੰਢੇ ਵਾਲੇ ਬਾਬੇ ਦੀ।
ਬਾਹਲੀ ਆਉਂਦੀ ਆ ਤਾਂ।
ਲੈ ਬਾਬਾ, ਆਈ ਆ ਬੁੜੀ ਲੋਟ ਹਨਾ।
ਹਾਂ, ਇਹ ਜਿਹੇ ਗਾਹਕ ਆਉਣ ਨਾ ਆਪਣੇ, ਫੇਰ ਗੱਲ ਬਣੇ।
ਤੂੰ ਮਾਲ ਪੱਤਾ ਪਹਿਲਾਂ ਛਕ ਲਿਆ ਕਰਨਾ, ਤੂੰ ਨਾ ਆਖਿਆ ਰਿਹਾ ਕੋਲੇ ਲੈ ਇੱਥੇ ਲੈ ਕੇ ਰੱਖ ਲੈਣਾ ਤੋਲਾ ਆਪਾਂ।
ਸਹੀ ਗੱਲ ਆ। ਮੈਨੂੰ ਤਾਂ ਐਸੀ ਮਾਂ ਚਲ ਆਉਣਗੇ ਆਪਣੇ, ਤੂੰ ਹੀ ਆ ਕੋਈ।
ਨਹੀਂ ਤਾਂ ਅੱਗੇ ਉਹ ਉੱਥੋਂ ਤੱਕ ਸੁਣਦੀ ਹੁੰਦੀ ਐ ਡਿੰਗ ਡਿੰਗ ਚ।
ਉਹਦਾ ਗੱਲ ਆ, ਚੇਲੇ ਵੀ ਨਹੀਂ ਆਏ ਤੇ 2-4 ਰੁਪਏ ਵੀ ਨਹੀਂ ਬਣੇ।
ਤਾਂ ਵਧੀਆ ਹੋਇਆ ਆਈ ਨਹੀਂ ਅੱਜ, ਪੈਸੇ ਵੀ ਨਹੀਂ ਸੀ ਦਿਹਾੜੀ ਕਿੱਥੋਂ ਪਹਿਲਾਂ ਦਿੰਦੇ ਉਹਨਾਂ ਨੂੰ ਆਪਾਂ।
ਹਾਂ, ਪੈਸੇ ਹੋਰ ਗੱਲ ਤਾਂ ਹੋਈ ਆ।
ਮੈਂ ਕਹਿਣਾ ਤੂੰ ਨਾ ਮਾਲ ਪੱਤਾ ਇੱਥੇ ਆਪਾਂ ਤੋਲਾ ਲੈ ਕੇ ਰੱਖ ਲੈਂਦੇ ਆ, ਤੜਕੇ ਛਕ ਲਿਆ ਕਰ, ਫੇਰ ਆਉਂਦੀ ਆ ਲਾਈਨ ਤੇ ਗੱਡੀ।
ਹਾਂ, ਗੰਢੇ ਵੀ ਦੇਖ ਲਾ, ਵੀ ਗੰਢੇ ਲੈ ਕੇ ਲੈ ਆਹ ਗੰਢੇ ਦਾ ਕੀ ਬਣਨਾ ਆਪਣਾ।
ਉਹ ਚੱਲ ਕੋਈ ਨਾ, ਆ ਬੋਰੀ ਲੱਗੀ ਪਈ, ਇਹਦਾ ਮੂੰਹ ਖੁੱਲਾ, ਉਹ ਚ ਪਾ ਕੇ ਸਿਉਣ ਮਾਰ ਦਿੰਦੇ ਆ ਬੋਰੀ ਦੀ।
ਹੈਂ, ਆ ਤਾਂ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ 30 ਰੁਪਏ ਕਿਲੋ ਗੰਢੇ ਲੈ ਜਾ ਕਰ ਸਾਡੇ ਕੋਲੋਂ, ਇਹ ਤਾਂ ਆਪਾਂ।
ਮੈਂ ਗੱਲ ਕਰਕੇ ਆਇਆ, ਮੈਂ ਉਹਨੂੰ ਪੁੱਛਿਆ, ਮੈਂ ਬੋਰੀ ਕਿੰਨੇ ਦੀ?
ਹਾਂ,
ਮੈਂ 1200 ਦੀ ਬੋਰੀ ਦੇ ਦਿਆ ਕਰੇ ਗੰਢਿਆਂ ਦੀ, ਕਹਿੰਦਾ ਦੇ ਜਾ ਕਰੋ ਕਹਿੰਦਾ।
ਬਸ ਅੱਜ ਆਪਣੇ ਕੋਲ ਹੋ ਗਏ 50 ਕਿਲੋ ਤਾਂ ਗੰਢੇ ਹੋ ਗਏ ਹੋਣਗੇ ਇਕੱਠੇ।
ਹਾਂ, ਇੰਨੇ ਕੁ ਤਾਂ ਹੋਣਗੇ। ਬੋਰੀ ਬਸ ਉਹ ਪਾ ਪਾ ਕੇ ਸੌਣ ਮਾਰ ਦੂ ਉੱਤੇ ਬੋਰੀ ਦੀ।
ਚੱਲ ਆਪਾਂ ਉਹ ਜਿਹੜੀ ਆਈ ਸੀ ਬੀਬਾ, ਉਹਨੂੰ ਵੀ ਆਪਾਂ ਕਹਿਤਾ ਨਾ ਦੋ ਗੰਢੇ ਦੀ ਬੋਰੀਆਂ ਉਹ ਵੀ ਚਕਾ ਦਾਂਗੇ।
ਹਾਂ ਹਾਂ, ਤੇ ਨਾਲੇ ਉਹ ਕੀ ਨਾਲ ਹੁੰਦੇ ਆ 50,000 ਰੁਪਏ ਵਧੀਆ, 100 ਕੁ ਰੁਪਇਆ ਸਮਾਨ ਲੱਗੂ ਆਪਣਾ।
ਵਧੀਆ ਹੋਰ। ਹਾਂ,
ਲਾਉਣਾ ਕੀ, ਅਗਲੀ ਧੂਪ ਲੈਣੀ ਆ ਆਪਾਂ ਤੇ ਮੰਤਰ ਪੜ੍ਹਨੇ ਆ ਦੋ, ਬਸ ਠੀਕ ਆ।
ਬਸ, ਹਾਂ ਬਸ, ਹਾਂ
ਬੁੜੀ ਬੜੀ ਤਾਂ ਬਾਬਾ ਕੋਈ ਨਹੀਂ ਲੱਗੀ ਸੀ ਮਗਰ, ਉਹੀ ਕਹਦਾ ਮੈਂ ਤਾਂ ਤੁੱਕਾ ਚੜਤਾ ਮੈਂ ਤਾਂ।
ਬਸ ਉਹ ਵੀ ਬੁੜੀ ਮੰਨ ਗਈ।
ਉਹ ਮੈਂ ਤਾਂ ਉਹ ਕਹਿੰਦੀ ਕਹਿੰਦੀ ਆਈਫੋਨ ਆ ਕਹਿੰਦੀ ਮੇਰੇ ਘਰ ਵਾਲੇ ਕੋਲੇ, ਮੈਂ ਤਾਂ ਤਾਂ ਦੇਖ ਲਈ, ਮੈਂ ਕਿਹਾ ਇਹ ਥੋੜੇ ਜਿਹੇ ਲੱਗਦੇ ਆ।
ਹਾਂ। ਹੂੰ। ਜਿਹੜੇ ਉਹ ਤੋਂ ਪਹਿਲਾਂ ਹੀ ਦੋ ਬੀਬਾ, ਉਹ ਤਾਂ ਬਸ ਮੈਨੂੰ ਤਾਂ ਗੱਲਾਂ ਜੀ ਨਹੀਂ ਆਉਣ ਦਿੱਤਾ ਨੇ।
ਉਹ ਬੁੜੀ ਦਾ ਬਾਬਾ ਪੈਰ ਨਹੀਂ ਲੱਗਣ ਦਿੱਤੇ ਉਹਨੇ ਤਾਂ।
ਹੋਰ ਬਾਹਲੇ ਤੇਜ਼ ਸੀ ਵੀ ਪਹਿਲਾਂ ਵਾਲੇ ਤਾਂ, ਗਾਲਾਂ ਕੱਢ ਗਏ ਨੇ ਮੈਨੂੰ ਤਾਂ।
ਹੋਰ ਮੈਂ ਘਰੋਂ ਸਮਾਨ ਖਾ ਕੇ ਤੁਰਿਆ ਸੀ, ਉਹ ਤੋਂ ਭਾਵੇਂ ਮੇਰੇ ਤੋਂ ਲਾਤਾ ਉਹਨੇ ਮਿੰਟਾਂ ਇੱਥੇ ਬੈਠੀ ਬੈਠੀ ਨੇ ਬੁੜੀ ਨੇ ਸਮਾਨ।
ਹਾਂ, ਮੈਨੂੰ ਤਾਂ ਕੱਲੇ ਨੂੰ ਗੱਲ ਹੀ ਨਹੀਂ ਆਈ। ਫਿਰ ਮੈਂ ਚੱਲ ਮੇਰੇ ਵੀ ਗੰਢੇ ਵੀ ਲੈ ਗਈਆਂ, ਗੰਢੇ ਵੀ ਛੱਟ ਗਈਆਂ ਇੱਥੇ।
ਅੱਛਾ ਬਾਬਾ, ਉਹ ਮੈਂ ਵੀ ਬਾਬਾ ਜੇ ਟ੍ਰੈਫਿਕ 'ਚ ਫਸ ਗਿਆ ਸੀ। ਚੱਲ ਕੋਈ ਨਾ ਬਾਬਾ, ਕੋਈ ਨਾ,
ਮੈਂ ਚੱਲ ਸਬਜ਼ੀ ਚ ਪਾ ਲੈਣਗੇ ਮਾਂ, ਮੈਂ ਚੱਲ ਗਾਹਕ ਪੱਕਾ ਹੋ ਜਾਊ ਆਪਣਾ, ਵੀ ਚੱਲ ਗੰਢੇ ਤਾਂ ਮਿਲਦੇ ਨੇ ਹਨਾ।
ਕੋਈ ਨਾ, ਕੋਈ ਹਾਂ ਹਾਂ। ਤੇ ਫਿਰ ਅੱਜ ਕੀ ਪ੍ਰੋਗਰਾਮ ਕਰੀਏ?
ਅੱਜ ਤਾਂ ਕੀ ਕਰਨਾ, ਅੱਜ ਤਾਂ ਮੈਂ ਕਹਣਾ ਚੱਲ 50 ਨਾਲ ਕੀ ਪ੍ਰੋਗਰਾਮ ਹੋਣਾ ਚੱਲਣਾ ਹੈਂ ਹੈਂ।
ਨਹੀਂ ਐ ਤਾਂ ਕੋਈ ਨਹੀਂ, ਪੈਸੇ ਤਾਂ ਬਾਬਾ ਮੇਰੇ ਕੋਲ ਹੈਗੇ ਆ। ਕੁੱਕੜੂ ਲਈ
ਚੱਲ ਫਿਰ ਲਈ ਆਉਣੇ ਚੱਲ ਕੇ ਹਨਾ।
ਕੱਪੜੇ ਬਦਲ ਕੇ ਜਾਂਦੇ ਆ, ਐ ਤਾਂ ਫੜ ਲੂ।
ਆਹੋ ਚੱਲ ਕੱਪੜੇ ਬਦਲ ਕੇ ਆ ਗੰਡੇ ਗੁੰਡੇ ਜਿਹੇ ਵੱਢ ਕੇ ਪਾਉਣੇ ਆ, ਮੈਂ ਤਾਂ ਕਹਿਣਾ ਹਨਾ।
ਚਲੋ ਬਾਬਾ ਚੱਲ, ਗੰਢੇ ਤਾਂ ਹੀ ਕੱਟ ਲਾਂਗੇ, ਇਹੀ ਚੱਕ ਲਾਂਗੇ ਆਪਾਂ ਹੋਰ।
ਚਲੋ ਫਿਰ, ਚਲੋ ਜੀ।
ਚੱਲ ਬਾਬਾ, ਆਪਾਂ ਕੁੱਕੜੂ ਲੈ ਕੇ ਆਉਣੇ ਅੱਜ ਹਨਾ।
ਹਾਂ ਹਾਂ ਚੱਲ।